ਜ਼ਿਲ੍ਹਾ ਪ੍ਰੀਸ਼ਦ ਅਤੇ ਪੰਚਾਇਤ ਸੰਪਤੀ ਮੈਂਬਰਾਂ ਦੀ ਚੋਣ ਲਈ ਅੱਜ ਜ਼ਿਲ੍ਹਾ ਗੁਦਾਸਪੁਰ ਦੇ ਹਲਕਾ ਡੇਰਾ ਬਾਬਾ ਨਾਨਕ ਵਿੱਚ VOTING ਪ੍ਰਕਿਰਿਆ ਜਾਰੀ ਹੈ ਜਾਣਕਾਰੀ ਮੁਤਾਬਕ ਹਲਕੇ ਦੇ ਕਈ ਜ਼ੋਨਾਂ ਵਿੱਚ ਵੋਟਾਂ ਪੈ ਰਹੀਆਂ ਹਨ ਚੋਣਾਂ ਨੂੰ ਸੁਚੱਜੇ ਅਤੇ ਸ਼ਾਂਤਮਈ ਢੰਗ ਨਾਲ ਕਰਵਾਉਣ ਲਈ ਪ੍ਰਸ਼ਾਸਨ ਵੱਲੋਂ ਪੂਕਤਾ ਪ੍ਰਬੰਧ ਕੀਤੇ ਗਏ ਹਨ। VOTER ਬੂਥਾਂ ਤੇ ਸੁਰੱਖਿਆ ਦੇ ਪੂਰੇ ਇੰਤਜ਼ਾਮ ਨਜ਼ਰ ਆਏ ਅਤੇ ਕਾਨੂੰਨ ਵਿਵਸਥਾ ਦੀ ਸਥਿਤੀ ਪੂਰੀ ਤਰ੍ਹਾਂ ਕਾਬੂ ਵਿੱਚ ਰਹੀ। VOTING ਦੌਰਾਨ ਲੋਕ ਸ਼ਾਂਤਮਈ ਤਰੀਕੇ ਨਾਲ ਆਪਣੀ ਵੋਟ ਦਾ ਅਧਿਕਾਰ ਵਰਤ ਰਹੇ ਹਨ। VOTER ਬੂਥਾਂ ਤੇ ਕਿਸੇ ਵੀ ਤਰ੍ਹਾਂ ਦੀ ਭੀੜ ਜਾਂ ਹੜਬੜਾਹਟ ਨਹੀਂ ਦੇਖਣ ਨੂੰ ਮਿਲੀ। ਸਵੇਰ ਤੋਂ ਹੀ VOTER ਤਰਤੀਬਵਾਰ ਢੰਗ ਨਾਲ ਲਾਈਨਾਂ ਵਿੱਚ ਖੜਕੇ ਵੋਟ ਪਾਉਂਦੇ ਨਜ਼ਰ ਆਏ। ਕੁੱਲ ਮਿਲਾ ਕੇ ਹਲਕਾ ਡੇਰਾ ਬਾਬਾ ਨਾਨਕ ਵਿੱਚ ਚੋਣੇ ਮਾਹੌਲ ਸ਼ਾਂਤਮਈ ਬਣਿਆ ਹੋਇਆ ਹੈ ਅਤੇ ਲੋਕਤੰਤਰ ਦੇ ਤਿਉਹਾਰ ਨੂੰ ਲੋਕ ਪੂਰੇ ਉਤਸ਼ਾਹ ਅਤੇ ਜ਼ਿੰਮੇਵਾਰੀ ਨਾਲ ਮਨਾਉਂਦੇ ਦਿਖ ਰਹੇ ਹਨ। ਸਾਰਿਆਂ ਸਤਿ ਸ੍ਰੀ ਅਕਾਲ ਜੀ, ਵਾਈਕ ਖਾਸ ਸਾਹਿਬ, ਵਾਈਕ ਕੁਲਫਤੇ ਜੀ। ਬਹੁਤ ਵਧੀਆ ਭਾਈ ਇਲੈਕਸ਼ਨ ਚੱਲਦੀ ਪਈ ਆ ਬੜੀ ਸ਼ਾਂਤੀਪੂਰਵ ਚੱਲਦੀ ਪਈ ਆ ਜੀ। ਬਾਕੀ ਅਸੀਂ ਆਪਣੀ ਪਾਰਟੀ ਨੂੰ ਜਿੱਤ ਕੇ ਵਿਖਾਵਾਂਗੇ। ਅਸੀਂ ਇਹ ਚੋਣਿਆ ਕਿ ਸਾਡੀ ਜਿਹੜੀ ਮੋਦੀ ਸਰਕਾਰ ਆ ਸਾਡੇ ਪੰਜਾਬ ਵਿੱਚ ਵੀ ਆਏ। ਕੋਈ ਨਹੀਂ ਜਾਣਦੇ ਭਾਈ ਕਿ ਸਾਡੇ ਪੰਜਾਬ ਦਾ ਇੰਨਾ ਮਾਰਾ ਵਾਲਾ ਗੈਸਟਰੋਨਲ ਵੱਧ ਗਿਆ ਵਾ ਗੁੰਡਾਗਰੀ ਵਾਦੀ ਆ ਦਿਨੋਂ ਕਿਤੇ ਗੋਲੀ ਚੱਲ ਜਾਂਦੀ ਆ ਨਸ਼ਾ ਕਈ ਗੁਣਾ ਹੋ ਗਿਆ ਇਹ ਸਰਕਾਰਾਂ ਸਾਰੀ ਸੁੱਤੀਆਂ ਪਈਆਂ ਸਾਰੀਆਂ ਜਿਹੜੀ ਹੁਣ ਸਾਡੀ ਮੌਜੂਦਾ ਸਰਕਾਰ ਆਪਦੀ ਵੀ ਇਹਨਾਂ ਵੇਖੋ ਕੀ ਡਿਵੈਲਪਮੈਂਟ ਕੀਤੀ ਆ ਵਾਦੇ ਕੀਤੇ ਪਰ ਕਿਨੇ ਨਭਾਇਆ ਨਹੀਂ ਹਰਿਆਣਾ ਸਾਡੀ ਸਰਕਾਰ ਆ ਰਿਹਾ ਯੂਪੀ ਆ ਕਿੱਡਾ ਵਧੀਆ ਚੱਲਦਾ ਪਿਆ ਐਸੇ ਉਹਨੇ ਭਾਜਪਾ ਦੀ ਸਰਕਾਰ ਹੀ ਪੰਜਾਬ ਚ ਆਵੇ ਤੇ ਪੰਜਾਬ ਜਲਾ ਸਾਰੇ ਪੰਜਾਬ ਨੂੰ ਸਵਾੜੇ ਬਾਕੀ ਸਾਨੂੰ ਬਹੁਤ ਵਰੀ ਹੰਗਾਰਾ ਮਿਲਦਾ ਪਿਆ ਵਾ ਅਹੀਂ ਜਿੱਤ ਕੇ ਵਿਖਾਵਾਂਗੇ ਆਪਣੀ ਇਹ ਸੀਟਾਂ ਜਿਹੜੀ। ਉਹ ਤਾਂ ਕਿ ਕਿ ਕਿੰਨੇ ਪਰਸੈਂਟ ਦੇ ਵੋਟ ਕੋਲੋ ਜੀ। ਹਜੇ ਵੋਟ ਜੀ ਮੈਂ 15-20% ਹੋਈ ਹੈ ਜੇ ਲੋਕੀ ਹਜੇ ਸਵੇਸਰੇ ਆ ਚੱਲਦਾ ਪਿਆ। ਜਿਹੜੀ ਸੱਤਾਧਾਰੀ ਪਾਰਟੀ ਆ ਉਸ ਦਾ ਕੋਈ ਦਬਾਅ ਜਾਂ ਉਸ ਦਾ ਕੋਈ ਨੰਨਾ ਕਰ ਸਕੀ। ਇਹ ਵੇਖੋ ਜੀ ਉਹ ਤੇ ਦਬਾਅ ਤਾਂ ਹੁੰਦਾ ਹੀ ਭਾਜੀ ਇਹ ਤੁਸੀਂ ਕਿਹੜੇ ਨਿਆਣੇ ਜੋ ਦਬਾਅ ਤੇ ਬਹੁਤ ਜ਼ਿਆਦਾ ਵਾ ਵੇਖੋ ਸਾਡੇ ਕੋਈ ਰੋਣ ਕਿ ਨਹੀਂ ਡਰਦੇ ਲੋਕ ਵੋਟਾਂ ਪਾ ਨਹੀਂ ਆ ਰਹੇ ਜੀ। ਡਰਦੇ ਨਹੀਂ ਆਦੇ। ਡਰਦੇ ਨਹੀਂ ਵੋਟਾਂ ਪਾਉਣ ਆਉਣ ਦੇ। ਮੈਂ ਤਾਂ ਕਹ ਬਹੁਤ ਘੱਟ ਵੋਟ ਪੋਲਿੰਗ ਹੋਏਗੀ ਜੀ ਇੱਥੇ। ਵੋਟ ਘਾਟਾ ਵਰਕਰ ਵੀ ਡਰ ਵੇਖੋ ਸਾਮ ਦਾ ਮਾਹੌਲ ਚ ਹੁੰਦਾ ਹੈ ਮੌਜੂਦਾ ਸਰਕਾਰ ਕੁਝ ਵੀ ਕਰ ਸਕਦੀ ਆ ਹਰ ਪਾਵਰ ਉਹਨਾਂ ਆ ਤੇ ਹਰ ਅਫਸਰ ਉਹਨਾਂ ਦਾ ਹੁੰਦਾ ਜੀ ਤੇ ਤੁਸੀਂ ਇਹਦਾ ਦਾਵਾ ਕਿੱਦਾਂ ਕਰਦੇ ਜਿੱਦਾਂ ਸਾਡਾ ਵੇਖੋ ਜਿੱਦਾਂ ਸਾਡੇ ਕ੍ਰਿਸ਼ਨ ਭਰਾ ਵਾ ਸਾਡੇ ਨੇ ਇੰਨਾ ਸੜੇ ਆਮ ਸਾਡੀ ਰਾਏ ਚੱਕਿਆ ਪਿੰਡ ਐਸਾ ਸੋਤੇ ਆਪਾਂ ਮਮਣਿਆਂ ਸਮ ਸਿਆ ਬਸੰਤਕੋਟ ਸਰ ਕ੍ਰਿਸ਼ਨ ਭਰਾ ਸਾਡਾ ਬਹੁਤ ਹੈ ਜੱਟ ਪਰ ਸਾਰੇ ਸਾਰੇ ਕਹਿੰਦੇ ਕਿ ਕਈ ਬਦਲਾ ਚਾਹੁੰਦੇ ਆ ਤੇ ਬਦਲਾ ਆਉਣਾ ਵੀ ਚਾਹੀਦਾ ਭਾਜੀ ਮੈਂ ਨਾ ਮੇਰੇ ਕਰਕੇ ਨਹੀਂ ਉੱਪਰ ਦੇਖਣਾ ਚਾਹੀਦਾ ਕਿ ਸਾਡੇ ਨੌਜਵਾਨ ਪੀੜ ਦਾ ਕੀ ਹਾਲ ਹੋ ਰਿਹਾ ਹੈ ਇੰਨੇ ਕਾਗਜ਼ ਕੱਟੇ ਗਏ ਤਕਰੀਬਨ ਤਿੰਨ ਹੀ ਜਗ੍ਹਾ ਤੇ ਇਲੈਕਸ਼ਨ ਹੋਣਦੇ ਆ। ਦੇਖੋ ਇਹਨਾਂ ਨੇ ਕਾਜ ਤੇ ਆਗ ਬਟਾਏ ਆ। ਜੇ ਇਹਨੇ ਜੋਗੇ ਹੁੰਦੇ ਤੇ ਕਾਜ ਨਾ ਘਟਾਉਂਦੇ। ਪਤਾ ਲੱਗ ਜਾਂਦਾ ਕਿਹੜਾ ਮੈਦਾਨ ਚ ਕਿਹੜਾ ਜਿੱਦਾ ਪਿਆ ਵਾ। ਕਿੰਨੇ ਕ ਆਪਣੀ ਹੈਸਿਰ ਕਿੰਨੀ ਮੁਤਾਬਕ ਆਪਾਂ ਲੋਕ ਕਰੇ। ਕਿੰਨੇ ਕ ਆਪਾਂ ਕੰਮ ਕੀਤੇ ਆ। ਇਹਦੇ ਕੰਮਾਂ ਦੇ ਮੁਤਾਬਕ ਇਹਨਾਂ ਨੇ ਕੁਝ ਵੀ ਨਹੀਂ ਕੀਤਾ ਤਾਂ ਇਹਨਾਂ ਕਾਜ ਰਾਏ। ਬਾਕੀ ਤੁਹਾਨੂੰ ਪਤਾ ਲੱਗ ਜਾਣਾ ਭਾਈ ਜਿਹੜੀਆਂ ਸਾਡੀ ਸੀਟਾਂ ਪੰਜ ਹੈਗੀਆਂ ਇੱਥੇ। ਠੀਕ। ਮੁੱਖ ਮੁਕਾਬਲਾ ਜਿਹੜਾ ਦੂਜੀ ਪਾਰਟੀ ਨਾਲ ਵਾਪਰੇ। ਦੇਖੋ ਮੌਜੂਦਾ ਸਰਕਾਰ ਦਾ ਭਾਈ ਅਸਰ ਹੁੰਦਾ ਤਾਂ ਪਾ ਹੁੰਦਾ ਬੜਾ। ਹਰ ਅਫ ਔਰ ਫਿਰ ਵੀ ਅਸੀਂ ਜਿੱਤ ਕੇ ਵਹਾਵਾਂਗੇ ਇਹ ਮੋਦੀ ਸਰਕਾਰ ਸਾਡੀ શ્રી ਨਰਿੰਦਰ ਮੋਦੀ ਜੀ ਉਹਦੇ ਝੋਲੀ ਪਾਵਾਂਗੇ ਜਿੱਤ ਕੇ ਜੀ ਆਪਾਂ ਬਾਕੀ ਸਾਡੇ ਵੇਖੋ ਭਾਜਪਾ ਸਰਕਾਰ ਆਉਣੀ ਹੋਣੀ ਹੈ ਇਹ ਤਾਂ ਹਰ ਕੋ ਨੂੰ ਪਤਾ ਵਾ ਕਿਉਂਕਿ ਜੋ ਬਾਹਰ ਇੱਥੇ ਸਾਡੇ ਪੰਜਾਬ ਦਾ ਹਾਲ ਮਾਰਾ ਵਾ ਬਹੁਤ ਜ਼ਿਆਦਾ ਜੀ ਇਸ ਜੋਨ ਦੇ ਵਿੱਚ ਕਿੰਨੇ ਪਿੰਡ ਜਿਹੜਾ ਪਿੰਡ ਇਹ ਜੋਨ ਚ 5 ਪਿੰਡ ਹੈ ਜੀ ਤੇ ਸਾਰੇ ਪਿੰਡਾਂ 'ਚ ਵਕਵਾ ਵਕ ਹੋ ਰਿਹਾ ਇਲੈਕਸ਼ਨ ਹਰ ਇੱਕ ਪਿੰਡ 'ਚ ਵਕਵਾ ਕੇ ਵੋਟਾਂ ਹੋ ਰਹੀਆਂ ਜੀ ਸਟਾਰ ਨਿਊਜ਼ ਪੰਜਾਬੀ ਟੀਵੀ ਲਈ ਗੁਰਦਾਸਪੁਰ ਤੋਂ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ ਤੁਸੀਂ ਦੇਖ ਰਹੇ ਹੋ ਸਟਾਰ ਨਿਊਜ਼ ਪੰਜਾਬੀ